ਕਰ, ਪਰਲੇ ਕੰਨ 'ਚ ਕੈਪ ਲਾ ਲਿਆ ਕਰ ਤੈਨੂੰ ਮੈਂ ਸੱਚੀ ਗੱਲ ਦੱਸਾਂ, ਇਹ ਦੁਨੀਆ ਬਹੁਤ ਮਾੜੀ ਹੈ। ਚਲੋ ਇਹ ਤਾਂ ਬੰਦਾ ਆਪਣਾ ਹੈ। ਤੇ ਉਹ ਚਿੱਠੀਆਂ ਵਾਲੀ ਗੱਲ, ਜਦੋਂ ਫੌਜੀ ਨੌਜਵਾਨ ਮੰਗਿਆ ਜਾਂਦਾ ਤੇ ਉਹਦੀ ਚਿੱਠੀ ਉਹ ਮੰਗੇਤਰ ਨੂੰ ਆਪਣੀ ਚਿੱਠੀ ਪਾਉਂਦਾ, ਉਹ ਕੀ ਕਹਿੰਦਾ ਤੇ ਮੈਂ ਕੱਲ੍ਹ ਮੈਂ ਬਿੱਲੋ 2 ਮਹੀਨੇ ਦੀ ਛੁੱਟੀ ਲੈ ਕੇ ਆਇਆ, ਕੱਲ੍ਹ ਮੈਂ ਬਿੱਲੋ 2 ਮਹੀਨੇ ਦੀ ਛੁੱਟੀ ਲੈ ਕੇ ਆਇਆ, ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ ਨਾਲ ਮਨਾਇਆ, ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ ਨਾਲ ਮਨਾਇਆ, ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ ਨਾਲ ਮਨਾਇਆ।
ਕੱਲ੍ਹ ਮੈਂ ਵੇਖੀ ਬੇਬੇ ਦੇ ਗੋਡੇ ਕੋਲ ਬਹਿ ਕੇ ਰੋਈ, ਕੱਲ੍ਹ ਮੈਂ ਵੇਖੀ ਬੇਬੇ ਦੇ ਗੋਡੇ ਕੋਲ ਬਹਿ ਕੇ ਰੋਈ, ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਕੋਠੇ ਜਿੱਡੀ ਹੋਈ, ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਕੋਠੇ ਜਿੱਡੀ ਹੋਈ।
ਕੱਲ੍ਹ ਮੈਂ ਬਿੱਲੋ 2 ਮਹੀਨੇ ਦੀ ਛੁੱਟੀ ਲੈ ਕੇ ਆਇਆ, ਕੱਲ੍ਹ ਮੈਂ ਬਿੱਲੋ 2 ਮਹੀਨੇ ਦੀ ਛੁੱਟੀ ਲੈ ਕੇ ਆਇਆ, ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ ਨਾਲ ਮਨਾਇਆ, ਸਾਹਬ ਛੁੱਟੀ ਨਾ ਦੇਵੇ ਨਾ ਬੜੀਆਂ ਮਿੰਨਤਾਂ ਨਾਲ ਮਨਾਇਆ, ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ। ਮੇਲ ਨਾ ਬੋਲਿਆ ਕਰ ਪੁੱਤ, ਹਾਂ ਹਾਂ। ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ ਨਾਲ ਮਨਾਇਆ, ਸਾਹਬ ਛੁੱਟੀ ਨਾ ਦੇਵੇ ਨੀ ਬੜੀਆਂ ਮਿੰਨਤਾਂ ਨਾਲ ਮਨਾਇਆ।
ਕੱਲ੍ਹ ਮੈਂ ਵੇਖੀ ਬੇਬੇ ਦੇ ਗੋਡੇ ਕੋਲ ਬਹਿ ਕੇ ਰੋਈ, ਕੱਲ੍ਹ ਮੈਂ ਵੇਖੀ ਬੇਬੇ ਦੇ ਗੋਡੇ ਕੋਲ ਬਹਿ ਕੇ ਰੋਈ, ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਕੋਠੇ ਜਿੱਡੀ ਹੋਈ, ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਕੋਠੇ ਜਿੱਡੀ ਹੋਈ।
ਭਾਈ ਮਹਿੰਦਰ ਸਿੰਘ ਜੀ, ਸਾਡੇ ਬਾਈ ਸਰਹਾਲੀ ਤੋਂ ਆ ਜਾ ਬਾਈ, ਉਹਨਾਂ ਨੂੰ। ਆ ਜਾਓ, ਆ ਜਾਓ। ਭਾਈ ਇਹ ਵੀ ਗੁੱਲੀ ਘੜਾ, ਪੁਰਾਣਾ ਗੁੱਲੀ ਘੜਾ, ਅਜੇ ਵੀ ਗੁੱਲੀਆਂ ਘੜੀ ਜਾਂਦਾ, ਸਹੀ ਗੱਲ ਹੈ। ਪਰ ਗੁੱਲੀ ਇਹੀ ਜਿਹੀ ਘੜਦਾ, ਕਹਿੰਦੇ ਆ ਤੇ ਚੰਡੀਗੜ੍ਹ ਤੋਂ ਵੀ ਆ ਕੇ ਘੜਾ ਕੇ ਲੈ ਕੇ ਜਾਂਦੇ ਆ। ਲੋ ਬੀਬੀ ਕਹਿੰਦੀ ਵੀ ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਕੋਠੇ ਜਿੱਡੀ ਹੋ ਗਈ। ਮੈਂ ਇਹਨੂੰ ਕਈ ਵਾਰ ਸਮਝਾਇਆ ਵੀ ਐ ਨਹੀਂ ਉਹਨੇ ਵਿਆਹੁਣਾ ਤੈਨੂੰ ਤੇਰੀ ਬੇਬੇ ਨੇ, ਕਿਉਂਕਿ ਉਹਨੂੰ ਤੂੰ ਐ ਸਮਝਾ, ਇੱਕ ਦਿਨ ਨੂੰ ਪਿਆਰ ਨਾਲ, ਇੱਧਰ ਸੁਣ ਮੇਰੀ ਗੱਲ ਇੱਧਰ, ਉਹਨੂੰ ਤੂੰ ਇੱਕ ਦਿਨ ਪਿਆਰ ਨਾਲ ਕੋਲ ਬੈਠ ਕੇ ਪਤਾ ਹੈ ਕੀ ਕਹੀਂ?
ਕੀ ਕਹਾਂ?
ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਝੋਟੇ ਜਿੱਡੀ ਹੋਈ, ਮੈਨੂੰ ਵਿਆਹ ਦੇ ਅੰਮੀਏ ਨੀ ਮੈਂ ਝੋਟੇ ਜਿੱਡੀ ਹੋਈ। ਕਿਉਂਕਿ ਬੇਬੇ ਨੇ ਸਮਝਣਾ ਵੀ ਝੋਟਾ ਦਰਵਾਜ਼ਾ ਤੋੜਦਾ, ਹੁਣ ਟਾਈਮ ਜਿਹਾ ਆ ਗਿਆ ਯਾਰ, ਕਰ ਦੋ ਇਹਦਾ ਕੰਮ।